ਸ਼੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman Boutique ਦੇ ਉੱਤੇ। ਤੇ ਅੱਜ ਅਸੀਂ ਤੁਹਾਡੇ ਲਈ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ। ਸਾਨੂੰ ਜਦੋਂ ਅਸੀਂ ਪਹਿਲਾਂ ਵੀਡੀਓ ਪਾਈ ਤੀ ਹੈ ਨਾ ਵੀ ਆਪਾਂ ਤੰਗ ਹੋਏ ਸੂਟ ਨੂੰ ਕਿਵੇਂ ਖੁੱਲ੍ਹਾ ਕਰੀਏ, ਉਦੋਂ ਸਾਨੂੰ ਕਈ ਭੈਣਾਂ ਦੇ ਕਮੈਂਟ ਆਏ ਸੀਗੇ ਵੀ ਜੇਕਰ ਜਿਹੜੇ ਸੂਟਾਂ ਦੇ ਵਿੱਚ ਹੈ ਨਾ ਕੱਪੜਾ ਨਹੀਂ ਹੁੰਦਾ, ਬਿਲਕੁਲ ਮਾਰਜਨ ਨਹੀਂ ਹੁੰਦਾ, ਵੀ ਉਸ ਸੂਟ ਨੂੰ ਆਪਾਂ ਕਿਸ ਤਰੀਕੇ ਨਾਲ ਖੁੱਲ੍ਹਾ ਕਰ ਸਕਦੇ, ਵੀ ਕੀ ਉਹ ਸੂਟ ਖੁੱਲ੍ਹਾ ਹੋ ਸਕਦਾ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਜਿਹੜਾ ਇਹ ਸੂਟ ਦੇ ਵਿੱਚ ਹੈ ਨਾ ਵੀ ਕੋਈ ਮਾਰਜਨ ਨਹੀਂ ਹੁੰਦਾ, ਵੀ ਉਹਨੂੰ ਆਪਾਂ ਖੁੱਲ੍ਹਾ ਕਰ ਸਕਦੇ ਹਾਂ। ਜੇਕਰ ਖੁੱਲ੍ਹਾ ਕਰ ਸਕਦੇ ਹਾਂ ਤਾਂ ਕੀ ਤਰੀਕਾ। ਸਾਰੀ ਵੀਡੀਓ ਦੇਖਿਓ, ਸਕਿੱਪ ਨਾ ਕਰਿਓ, ਆਪਾਂ ਤੁਹਾਨੂੰ ਤਰੀਕਾ ਦੱਸਾਂਗੇ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਨਵੇਂ ਆਪਣੇ ਨਾਲ ਜੁੜਦੇ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਦੱਬਿਓ, ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਕਰਿਓ। ਚਲੋ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਹ ਜਿਹੜਾ ਸੂਟ, ਜਿਵੇਂ ਇਹਨਾਂ ਨੇ ਕਿਹਾ ਹੈ ਨਾ ਵੀ ਪੁਰਾਣਾ ਸੂਟ ਮੇਰੇ ਲਵੇ ਪਿਆ ਸੀਗਾ, ਤੇ ਇਹ ਜਿਹੜਾ ਕੱਪੜਾ ਜਿਵੇਂ ਹੁਣ ਅੱਜ ਕੱਲ੍ਹ ਰਿਵਾਜ ਚੱਲ ਰਿਹਾ ਹੈ ਨਾ ਟਿਸ਼ੂ, ਤੇ ਇਹ ਕਾਫੀ ਪੁਰਾਣਾ ਸੂਟ ਆ ਮੇਰਾ, ਕੁਆਰੀ ਹੁੰਦੀ ਦਾ ਸੂਟ ਸੀਗਾ, ਤੇ ਇਹ ਕੱਪੜਾ ਹੁਣ ਦੇ ਰਿਵਾਜ ਦਾ ਇਹ, ਤੇ ਇਹਦਾ ਆਪਾਂ ਨੇ ਸੈਟਿੰਗ ਕਰਨੀ ਆ, ਕਿਉਂਕਿ ਇਹ ਜਿਹੜਾ ਹੁਣ ਪੁਰਾਣਾ ਹੋਣ ਕਰਕੇ ਇਹਦੀ ਫਿਟਿੰਗ ਦਾ ਦੇਖੋ ਹੁਣ ਕਿੰਨਾ ਫਰਕ ਪੈ ਗਿਆ। ਪਹਿਲਾਂ ਮੈਂ ਥੋੜ੍ਹੀ ਜਿਹੀ ਪਤਲੀ ਜ਼ਿਆਦਾ ਹੁੰਦੀ ਸੀ, ਤੇ ਇਹਦੇ 'ਚ ਲਾਈਨਿੰਗ ਨਹੀਂ ਲੱਗੀ ਹੋਈ, ਉਦੋਂ ਪਤਾ ਨਹੀਂ ਕੀ ਗੱਲ ਰਿਵਾਜ ਸੀ ਵੀ ਲਾਈਨਿੰਗ ਨਹੀਂ ਲਾਉਂਦੇ ਸੀ। ਇਹ ਦੇਖੋ ਕਿੰਨਾ ਪਤਲਾ ਸੂਟ ਹੈ ਇਹ। ਇਹ ਉਹੀ ਹੈ ਜਿਵੇਂ ਹੁਣ ਨਹੀਂ ਚੱਲਿਆ ਹੋਇਆ ਕ੍ਰਸ਼ ਟਿਸ਼ੂ ਹੈ ਨਾ, ਇਹ ਉਹੀ ਵਾਲਾ ਫੈਬਰਿਕ ਹੈ, ਦੁਬਾਰਾ ਦੁਬਾਰਾ ਵਾਪਸ ਮੁੜ ਮੁੜ ਕੇ ਹੈ ਨਾ ਆਈ ਜਾਂਦਾ। ਇਹਦੇ 'ਚ ਸੈਲਫ ਪ੍ਰਿੰਟ ਵੀ ਆ ਤੇ ਇਹਦੇ 'ਚ ਆ ਜਰੀ ਦੀ ਕਢਾਈ ਹੋਈ ਹੋਈ ਆ। ਬਹੁਤ ਸੋਹਣਾ ਬਣਿਆ ਹੈ ਸੂਟ ਇਹ। ਉਦੋਂ ਜਿਵੇਂ ਹੁਣ ਉਦੋਂ ਇਹ ਚੀਜ਼ ਦਾ ਟਰੈਂਡ ਸੀ, ਹੁਣ ਵੀ ਇਹੀ ਚੀਜ਼ਾਂ ਦਾ ਟਰੈਂਡ ਆ ਗਿਆ ਦੁਬਾਰੇ,
ਵੀ ਟਰੈਂਡ ਮੁੜ ਮੁੜ ਕੇ ਦੁਬਾਰੇ ਉਹੀ ਰਿਪੀਟ ਹੋਈ ਜਾ ਰਹੇ ਨੇ।
ਤੇ ਇਹ ਮੈਨੂੰ ਕੁਦਰਤੀ ਹੈ ਨਾ ਭੈਣਾਂ ਪੁੱਛਦੀਆਂ ਸੀ ਵੀ ਜੇ ਮਾਰਜਨ ਨਾ ਹੋਵੇ ਵੀ ਕੁੜਤੀ ਆਪਾਂ ਕਿਵੇਂ ਖੁੱਲ੍ਹੀ ਕਰ ਸਕਦੇ ਹਾਂ। ਤੇ ਕੁਦਰਤੀ ਇਹ ਸੂਟ ਮੇਰਾ ਪਿਆ ਸੀ, ਰੱਖੀ ਬੈਠੀ ਸੀ ਬਸ ਮੈਂ, ਜਿਵੇਂ ਯਾਦ ਵਾਂਗੂ ਹੈ ਨਾ, ਵੀਰੇ ਦੇ ਵਿਆਹ ਦਾ ਸੂਟ ਸੀ ਇਹ, ਵੀਰੇ ਦੇ ਵਿਆਹ 'ਤੇ ਪਾਇਆ ਸੀ ਮੈਂ ਇਹ ਆਪਣੇ ਦੇ, ਤੇ ਉਹ ਬਸ ਐਂ ਸਾਂਭਿਆ ਪਿਆ ਸੀ। ਪਹਿਲਾਂ ਭਾਬੀ ਨੇ ਆਪਣੇ ਕੋਲ ਸਾਂਭ ਕੇ ਰੱਖਿਆ, ਫਿਰ ਮੈਨੂੰ ਦੇ ਦਿੱਤਾ, ਕਹਿੰਦੀ ਤੂੰ ਆਪਣਾ ਇਹ ਕਰ ਲੈ ਜੇ ਕੁਛ ਕਰਨਾ ਇਹਦਾ ਠੀਕ। ਬਸ ਮੈਂ ਵੀ ਐਂ ਰੱਖਦਾ ਇਹ ਉਦੋਂ।
ਤੇ ਜਦੋਂ
ਉਦੋਂ ਇਹ ਮੇਰੇ ਆਉਂਦਾ ਸੀ, ਉਦੋਂ ਮੈਂ ਠੀਕ ਨਹੀਂ ਕਰਿਆ ਜਦੋਂ ਮੇਰੇ ਆਉਂਦਾ ਸੀ ਇਹ। ਫਿਰ ਹੁਣ ਮੈਨੂੰ ਐ ਹੋ ਗਿਆ ਵੀ ਚਲੋ ਨਾਲੇ ਭੈਣਾਂ ਨੂੰ ਪਤਾ ਲੱਗ ਜੂਗਾ, ਨਾਲੇ ਆਪਾਂ ਠੀਕ ਕਰ ਲਾਂਗੇ ਇਹਨੂੰ। ਤੇ
ਇਹਦੇ ਬਾਰੇ ਸਾਨੂੰ ਕਈ ਭੈਣਾਂ ਨੇ ਕਮੈਂਟ ਵੀ ਬਹੁਤ ਕੀਤੇ ਸੀਗੇ ਹੈ ਨਾ, ਜਦੋਂ ਆਪਾਂ ਉਦੋਂ ਵੀਡੀਓ ਪਾਈ ਤੀ ਸੂਟ ਖੁੱਲ੍ਹਾ ਕਰਨ ਵਾਲੀ, ਵੀ ਜਿਹੜੇ ਕੱਪੜਿਆਂ ਦੇ ਵਿੱਚ ਮਾਰਜਨ ਨਹੀਂ ਹੁੰਦਾ ਵੀ ਉਹਦਾ ਵੀ ਤੁਸੀਂ ਤਰੀਕਾ ਜ਼ਰੂਰ ਦੱਸਿਓ। ਤੇ ਇੱਕ ਜਿਵੇਂ ਅਮਨ ਨੇ ਦੱਸਿਆ ਵੀ ਇਹਦੇ ਵਿੱਚ ਲਾਈਨਿੰਗ ਨਹੀਂ ਲੱਗੀ ਹੋਈ ਹੈ ਨਾ, ਇੱਕ ਤਾਂ ਇਹਦੇ ਵਿੱਚ ਆਪਾਂ ਲਾਈਨਿੰਗ ਲਾਵਾਂਗੇ ਤਾਂ ਕਿ ਸੂਟ ਪਾਉਣ ਯੋਗ ਹੋ ਜੇ। ਬਾਕੀ ਤੁਹਾਨੂੰ ਪਤਾ ਹੈ ਨਾ ਸਰਦੀਆਂ ਦੇ ਵਿੱਚ ਬਾਹਲੇ ਪਤਲੇ ਸੂਟ ਵੀ ਨਹੀਂ ਪੈਂਦੇ, ਠੰਡ ਬਹੁਤ ਜ਼ਿਆਦਾ ਹੈ। ਬਾਕੀ ਅੱਜ ਤਾਂ ਜ਼ਿਆਦਾ ਠੰਡ ਪਈ ਆ। ਤੁਸੀਂ ਡਿਜ਼ਾਈਨ ਦੇਖੋ ਇਹਦੇ ਉੱਤੇ ਸੂਟ ਬਣਿਆ, ਹਾਂ ਬਹੁਤ ਸੋਹਣਾ ਸੂਟ ਬਣਿਆ ਹੋਇਆ,
ਇਹ ਜਰੀ ਦਾ ਵਰਕ ਹੋਇਆ ਹੈ ਇਹਦੇ 'ਤੇ, ਮਸ਼ੀਨੀ ਵਰਕ ਹੈ, ਜਿਵੇਂ ਆਪਾਂ ਕਰਦੇ।
ਤੇ ਆਪਦੇ ਟਾਈਮ ਦੇ ਵਿੱਚ ਇਹ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਸੀਗਾ। ਬਾਕੀ ਇਹਦਾ ਦੁਬਾਰੇ ਰਿਵਾਜ ਆ ਗਿਆ।
ਚਲੋ ਹੁਣ ਆਏ ਆ ਵੀ ਆਪਾਂ ਇਹਦੇ ਲਾਈਨਿੰਗ ਵਗੈਰਾ ਹਨਾ ਦੇਖਦੇ ਆ ਵੀ ਕੀ ਇਹਦਾ ਹੱਲ ਆਪਾਂ ਕਰਦੇ ਆ। ਦੇਖੋ ਇਹਦੇ 'ਚ ਮਾਰਜਨ ਬਸ ਇਹ ਇੰਨਾ ਕੀ ਮਾਰਜਨ ਹੈ ਇਹਦੇ 'ਚ, ਕਿਉਂਕਿ ਹੁਣ ਦੇ ਨਾਪ ਦੇ ਹਿਸਾਬ ਨਾਲ ਮਾਰਜਨ ਬਹੁਤ ਜ਼ਿਆਦਾ ਘੱਟ ਹੈਗਾ।
ਹਾਂ ਹਾਂ,
ਐਂ ਲਾ ਲਓ ਵੀ ਬਸ ਵੀ ਜਿਵੇਂ ਹੁਣ ਇਹਦੇ 'ਚ ਮਾਰਜਨ ਵੀ ਹੈ ਨਹੀਂ ਗਾ।
ਬਾਕੀ ਕਿਉਂ ਉਦੋਂ ਅਮਨ ਕੁਮਾਰੀ ਸੀ, ਪਤਲੀ ਸੀ, ਹੁਣ ਥੋੜ੍ਹੀ ਜਿਹੀ ਹੈਵੀ ਹੋ ਗਈ।
ਫਿਰ ਉਮਰ ਦੇ ਹਿਸਾਬ ਨਾਲ ਸਾਰਿਆਂ ਦਾ ਫਰਕ ਤਾਂ ਪੈਂਦਾ ਹੀ ਆ।
ਹਾਂ, ਕਿਉਂ ਪੁਰਾਣੇ ਸੂਟ ਹੁੰਦੇ ਨੇ ਜਿਹੜੇ, ਜਾਂ ਕਮੀਜ਼ ਲਾ ਲਓ ਹੈ ਨਾ, ਉਹ ਕਦੇ ਵੀ ਆਪਣੇ ਸੈੱਟ ਨਹੀਂ ਆਉਂਦੇ। ਹਾਂ ਵੀ ਬੰਦੇ ਦਾ ਸਾਈਜ਼ ਹੈ ਨਾ, ਨਾਪ ਇੱਕੋ ਵਰਗਾ ਰਹੇ ਫਿਰ ਤਾਂ ਆ ਜਾਂਦੇ ਨੇ ਸੈੱਟ।
ਬਾਕੀ ਐਂ ਹੋ ਜਾਂਦਾ ਹੈ ਨਾ, ਜਿਹੜੀ ਚੀਜ਼ ਆਪਾਂ ਨੂੰ ਸੋਹਣੀ ਲੱਗਦੀ ਆਪਾਂ ਸਾਂਭ ਕੇ ਰੱਖ ਲੈਂਦੇ ਹੈਗੇ। ਜਿਵੇਂ ਹੁਣ ਇਹ ਮੇਰਾ ਸੂਟ ਪਹਿਲਾਂ ਭਾਬੀ ਨੇ ਸਾਂਭ ਕੇ ਰੱਖਿਆ, ਸੋਹਣਾ ਸੀਗਾ ਸੂਟ, ਵਧੀਆ ਲੱਗਦਾ ਸੀ, ਕਿਉਂ ਉਦੋਂ ਇਹ ਚੀਜ਼ ਦਾ ਟਰੈਂਡ ਸੀ। ਅਤੇ ਹੁਣ ਜਦੋਂ ਦੁਬਾਰਾ ਟਰੈਂਡ ਆ ਗਿਆ, ਭਾਬੀ ਨੂੰ ਐਂ ਹੋ ਗਿਆ ਵੀ ਚੱਲ ਪਿਆ ਵੀ ਇਹਨੇ ਜੀ ਚਲੋ ਕਿਸੇ ਨੂੰ ਵੀ ਦਿੱਤਾ ਵੀ ਜਾਂਦਾ ਹੈ ਨਾ, ਫੜਾਇਆ ਤਾਂ ਉਹਨੇ ਐਂ ਸੀ ਵੀ ਕਿਸੇ ਨੂੰ ਦੇ ਦਿਓ ਵੀ ਉਹ ਕਰ ਲਈ। ਚੱਲ
ਇਹਨੂੰ ਅਮਨ ਕਿਵੇਂ ਉਹ ਕਰੋਗੇ ਖੁੱਲ੍ਹਾ?
ਇਹਨੂੰ ਹੁਣ ਆਪਾਂ ਨੂੰ ਪਹਿਲਾਂ ਤਾਂ ਇਹਦੀ ਸਾਰੀਆਂ ਸੀਣਾ ਆਪਾਂ ਆਹ ਵਾਲੀਆਂ ਇਹਦੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ ਉਧੇੜ ਲਾਂਗੇ। ਹਾਂ, ਜਿਵੇਂ ਹੁਣ ਇੱਥੋਂ ਆਹ ਸ਼ੁਰੂ ਕੀਤਾ ਸੀ ਮੈਂ, ਪਹਿਲਾਂ ਉਧੇੜਨ ਲੱਗ ਗਈ ਸੀ ਇਹਨੂੰ, ਆਹ ਵਾਲੀ ਸੀਨ ਬਾਹਾਂ ਲਾ ਦਾਂਗੇ ਆਪਾਂ ਇਹਦੀਆਂ।
ਅਤੇ ਇਹ ਇੱਕ ਮੈਂ ਤੁਹਾਨੂੰ ਪਹਿਲਾਂ ਦੱਸਦਾ ਵੀ ਇਹ ਸ਼ਾਇਦ ਅੱਜ ਜਿੰਨਾ ਕੁ ਵੀ ਹੋਇਆ ਆਪਾਂ ਉਨਾ ਦੱਸਾਂਗੇ ਹੈ ਨਾ, ਬਾਕੀ ਇਹਦਾ ਪਾਰਟ 2 ਬਣਾਵਾਂਗੇ ਅਤੇ ਬਾਕੀ ਉਹਦੇ ਵਿੱਚ ਦੱਸ ਦਾਂਗੇ।
ਫਿਰ ਐਂ ਜੇ ਹੁਣ ਆਪਾਂ ਇੱਕੋ ਹੀ ਵੀਡੀਓ ਹੈ ਨਾ ਵੀ ਇਹਦੇ 'ਚ ਹੀ ਸਾਰਾ ਕੁਛ ਕਰਨ ਲੱਗ ਗਏ, ਫਿਰ ਵੀਡੀਓ ਜ਼ਿਆਦਾ ਵੱਡੀ ਹੋ ਜੂਗੀ, ਫਿਰ ਭੈਣਾਂ ਹਾਂ ਵੀ ਫਿਰ ਭੈਣਾਂ ਵੀ ਐਂ ਹੋ ਜਾਂਦਾ ਵੀ ਇਹਨਾਂ ਨੇ ਐਡੀ ਵੱਡੀ ਵੀਡੀਓ ਪਾਤੀ, ਦੇਖਣੀ ਔਖੀ ਹੋ ਜਾਂਦੀ ਹੈ।
ਬਾਕੀ ਸਮਝ ਨਹੀਂ ਆਉਂਦੀ ਗੱਲ ਹੈ ਨਾ ਉਨੀ। ਹਾਂ, ਕਿਉਂ ਫਿਰ ਆਪਾਂ ਅੱਗੇ ਕੱਢ ਕੱਢ ਦੇਖਦੇ ਹਾਂ, ਇਸ ਕਰਕੇ ਛੋਟੀ ਬਣਾਈ ਜਾਵੇ ਹੈ ਨਾ, ਸਮਝਦਾਰ ਬਣਾਈ ਜਾਵੇ ਵੱਡੀ ਨਾਲ ਉਹ ਵਧੀਆ। ਅਤੇ ਹੁਣ ਅਮਨ ਤੁਹਾਨੂੰ ਇਹਦਾ ਦੱਸਣਗੇ ਵੀ ਇਹ ਕਿੱਦਾਂ ਖੁੱਲ੍ਹਾ ਕਰਨਗੇ ਅਮਨ, ਕੀ ਤਰੀਕਾ।
ਇੱਕ ਤਾਂ ਇਹਦੇ ਆਪਾਂ ਨੇ ਲਾਉਣੀ ਆ ਲਾਈਨਿੰਗ, ਉਹ ਆਪਾਂ ਨੇ ਲਿਆ ਰੱਖੀ ਆ ਹੈ ਨਾ, ਲਾਈਨਿੰਗ ਨਹੀਂ ਹੈਗੀ, ਉਹਦੇ ਕਰਕੇ ਆਪਾਂ ਨੂੰ ਬਾਹਾਂ ਬਿਲਕੁਲ ਅਲੱਗ ਕਰਨੀਆਂ ਪੈਣਗੀਆਂ ਇਹਦੇ ਤੋਂ, ਅਤੇ ਉਸ ਹਿਸਾਬ ਨਾਲ ਫਿਰ ਆਪਾਂ ਇਹਦੇ ਲਾਈਨਿੰਗ ਲਗਾਵਾਂਗੇ। ਅਤੇ ਬਾਹਾਂ ਜਦੋਂ ਆਪਾਂ ਨੇ ਅਲੱਗ ਕਰਤੀਆਂ ਇਹਦੀਆਂ ਦੋਨੋਂ ਸਾਈਡਾਂ, ਦੋਨੋਂ ਬਾਹਾਂ ਅਲੱਗ ਕਰ ਦਾਂਗੇ, ਇੱਧਰਲੀ ਵੀ ਉਤਾਰ ਦਾਂਗੇ ਇੱਧਰਲੀ ਵੀ। ਅਤੇ ਫਿਰ ਆਹ ਵਾਲੀ ਸੀਨ ਵੀ ਇਹਦੀ ਉਧੇੜਨੀ ਪਊਗੀ ਸਾਰੀ, ਕਿਉਂਕਿ ਨਾ ਤਾਂ ਇਹਦੇ 'ਚ ਪਲੇਟਾਂ ਮਤਲਬ ਪਲੋਈਆਂ ਨੇ ਪਾਈਆਂ ਹੋਈਆਂ, ਉਹ ਵੀ ਆਪਾਂ ਨੇ ਪਾਉਣੀਆਂ ਨੇ, ਕਿਉਂਕਿ ਫਿਟਿੰਗ ਫੇਰ ਹੀ ਸੋਹਣੀ ਬਣੂਗੀ ਜੇ ਪਲੋਈਆਂ ਪਾਈਆਂ ਹੋਈਆਂ ਹੋਣਗੀਆਂ। ਤੁਸੀਂ ਦੇਖ ਸਕਦੇ ਹੋ ਪਲੋਈਆਂ ਹੈ ਨਹੀਂ ਇਹਦੇ 'ਚ, ਕਿਉਂਕਿ ਉਦੋਂ ਪਤਾ ਨਹੀਂ ਕਿਵੇਂ ਵੀ ਉਦੋਂ ਕੋਈ ਉਹੀ ਸੀ ਹੈ ਨਾ, ਲਾਈਨਿੰਗ ਵੀ ਨਹੀਂ ਲਾਈ, ਇੰਨਾ ਪਤਲਾ ਸੂਟ ਆ।
ਪਲੋਈਆਂ ਦਾ ਜ਼ਿਆਦਾ ਉਦੋਂ ਲਾਉਂਦੇ ਨਹੀਂ ਹੋਣਗੇ ਦਰਜੀ, ਬਾਕੀ ਸਮੈਅ ਵੀ ਦਰਜੀ ਤੋਂ ਹੋਇਆ ਨਾ।
ਨਹੀਂ ਉਦੋਂ ਮੈਂ ਪਾਉਂਦੀ ਵੀ ਨਹੀਂ ਸੀ ਪਲੋਈਆਂ ਵਾਲੇ, ਬਾਅਦ 'ਚ ਪਾਉਣ ਲੱਗੀ ਹਾਂ ਵਿਆਹ ਤੋਂ।
ਓਕੇ।
ਪਹਿਲਾਂ ਮੈਨੂੰ ਵਧੀਆ ਨਹੀਂ ਸੀ ਲੱਗਦੇ ਪਲੋਈਆਂ ਵਾਲੇ ਸੂਟ, ਫਿਰ ਹੁਣ ਬਾਅਦ 'ਚ ਆਇਆ ਹੋਇਆ ਫਿਟਿੰਗ ਜੀ ਨਹੀਂ ਬਣਦੀ ਹੈਗੀ ਪਲੋਈਆਂ ਵਾਲੇ ਸੂਟਾਂ ਤੋਂ ਬਿਨਾਂ। ਅਤੇ ਇਹਨੂੰ ਆਪਾਂ ਇਸ ਤਰ੍ਹਾਂ ਉਧੇੜ ਕੇ ਫਿਰ ਇਹਦੇ ਨਾਪ ਦੀ ਹੈ ਨਾ ਲਾਈਨਿੰਗ ਕੱਟ ਲਾਂਗੇ। ਅਤੇ ਜਿਹੜਾ ਇਹਦੇ ਵਿੱਚ ਜਿਹੜਾ ਆਪਾਂ ਨੇ ਕੱਪੜਾ ਪਾਉਣਾ ਹੈ ਨਾ, ਉਹ ਨਾ ਕੱਪੜਾ ਤਾਂ ਹੈ ਨਹੀਂ ਆਪਣੇ ਕੋਲੇ, ਦੇਖਦੇ ਹਾਂ। ਬਾਕੀ ਜੇ ਨਾਲ ਦਾ ਇਹਦੇ ਕੋਈ ਕਈ ਵਾਰ ਸੂਟ ਪਿਆ ਹੁੰਦਾ ਆਪਣੇ ਲਈ, ਪੀਸ ਬਚਿਆ ਹੋਇਆ ਹੈ ਨਾ, ਤਾਂ ਉਹ ਨਹੀਂ ਫਿਰ ਜਿਹੜਾ ਇਹਦੇ ਮਤਲਬ ਸਲਵਾਰ 'ਤੇ ਬੈਲਟ ਲੱਗੀ ਹੋਈ ਆ, ਉਹ ਕਮੀਜ਼ ਦੇ ਨਾਲ ਦੀ ਲੱਗੀ ਹੋਈ ਆ।
ਬਾਕੀ ਜਿਵੇਂ ਇਹ ਲਾਈਟ ਆ, ਇਹਦੇ ਉੱਤੇ ਆਪਾਂ ਬਾਹਲਾ ਗੂੜਾ ਨਹੀਂ ਕੱਪੜਾ ਲਾ ਸਕਦੇ, ਫਿਰ ਉਹ ਵਿੱਚ ਦੀ ਚਮਕੂਗਾ ਨਾ।
ਹਾਂ, ਬਾਕੀ ਉਹ ਲਾਈਟ ਕਲਰ ਆਹ ਮਤਲਬ ਵੀ ਜਿਹੜੀ ਸਲਵਾਰ ਦੇ ਉੱਤੇ ਉਹ ਲੱਗੀ ਹੋਈ ਆ ਬੈਲਟ, ਉਹ ਇਹਦੇ ਨਾਲ ਦੀ ਲੱਗੀ ਹੋਈ ਆ ਸੂਟ ਦੇ ਕਮੀਜ਼ ਦੇ।
ਉਹ ਕੋਈ ਕੱਪੜਾ ਉਹਨਾਂ ਉਰੇ ਕੋਈ ਉਹ ਪਿਆ ਹੋਊਗਾ, ਆਪਾਂ ਜਿਹੜਾ ਪਾਰਟ 2 ਬਣਾਵਾਂਗੇ ਉਹਦੇ ਵਿੱਚ ਪ੍ਰੋਪਰ ਉਹ ਕਰ ਦਾਂਗੇ। ਅੱਜ ਭੈਣਾਂ ਨੂੰ ਇਹ ਦੱਸ ਦਿਓ ਵੀ ਜਿਹੜਾ ਕੱਪੜਾ ਲਾਉਂਗੇ ਉਹ ਕਿਵੇਂ ਕਿਵੇਂ ਲੱਗੂਗਾ।
ਉਹ ਜਿਵੇਂ ਹੁਣ ਆਹ ਬਾਹਾਂ।
ਨਹੀਂ, ਉਰੇ ਕੱਪੜਾ ਨਹੀਂ ਪਿਆ ਕੋਈ?
ਅੱਛਾ, ਕੱਪੜਾ ਤਾਂ ਮੈਂ ਦੇਖਦੀ ਹਾਂ।
ਹਾਂ, ਵੀ ਕੋਈ ਪਿਆ ਹੋਊ, ਆਪਾਂ ਸਮਝਾਉਣ ਦੇ ਉਹਦੇ ਤੌਰ 'ਤੇ ਆਪਾਂ ਸਮਝਾ ਦਿੰਦੇ ਹਾਂ। ਜਿਹੜੀ ਅਗਲੀ ਬਣਾਵਾਂਗੇ ਹੈ ਨਾ,
ਆਹ ਪਿਆ ਹੈਗਾ।
ਉਹਦੇ 'ਚ ਪ੍ਰੋਪਰ ਆਪਾਂ ਸਾਰਾ ਕਰਕੇ ਦਿਖਾ ਦਾਂਗੇ ਵੀ ਕਿਵੇਂ ਕੀਤਾ।
ਜਿਵੇਂ ਹੁਣ ਆਹ ਆਪਣੇ ਬਾਂਹ ਇੱਧਰਲੀ ਅਲੱਗ ਕਰ ਲਈ ਹੈ ਨਾ, ਆਹ ਵਾਲੀ ਇੱਥੋਂ, ਅਤੇ ਇਹ ਜਿਹੜੀ ਵੀ ਆਪਣੀ ਫਿਟਿੰਗ ਆ ਹੈ ਨਾ, ਇਹ ਆਹ ਚੀਜ਼ ਇਹ ਹਿੱਪ, ਮਤਲਬ ਜਿਹੜੀ ਹਿੱਪ ਹੈ, ਹਿੱਪ ਮੇਰੀ ਹੁਣ ਦੇ ਨਾਪ ਦੀ ਕਰੀ ਪਈ ਹੈ ਇਹ। ਉਦੋਂ ਐਂ ਲਾ ਲਓ ਵੀ ਉਦੋਂ ਇਹ ਨੀਚੋਂ ਮਤਲਬ ਖੁੱਲ੍ਹਾ ਹੀ ਸੀਗਾ। ਲਓ ਜੀ, ਆਹ ਜਿਵੇਂ ਹੁਣ ਕੱਪੜਾ ਹੈ ਨਾ, ਇਹ ਤਾਂ ਆਪਾਂ ਨੇ ਅਲੱਗ ਕਲਰ ਦਾ ਤੁਹਾਨੂੰ ਦੱਸਣ ਵਾਸਤੇ ਲੈਤਾ। ਅਤੇ ਇਹ ਜਿਵੇਂ ਹੁਣ ਆਹ ਵਾਲੀ ਜਗ੍ਹਾ ਹੈ ਨਾ, ਆਪਣਾ ਮਾਰਜਨ ਘੱਟ ਹੈ, ਆਪਾਂ ਇਹਦੇ 'ਚ ਕੱਪੜਾ ਨਾਲ ਦਾ ਪਾਵਾਂਗੇ ਜਿਹੜਾ ਮਤਲਬ ਜਾਂ ਤਾਂ ਬੈਲਟ ਵਾਲਾ ਪਾ ਲਾਂਗੇ ਜਿਹੜਾ ਬੈਲਟ 'ਤੇ ਲੱਗਿਆ ਹੈ, ਜਾਂ ਜੇ ਕੋਈ ਹੋਰ ਆਪਾਂ ਨੂੰ ਇਹਦੇ ਨਾਲ ਦਾ ਮਿਲ ਗਿਆ ਤਾਂ ਆਪਾਂ ਉਹ ਵਾਲਾ ਅਟੈਚ ਕਰ ਲਾਂਗੇ।
ਇਹਦੇ ਨਾਲ ਅਟੈਚ ਕਰਕੇ ਇਹਦਾ ਮਾਰਜਨ ਵਧਾ ਕੇ ਹੈ ਨਾ।
ਹਾਂ, ਇਹਦਾ ਮਾਰਜਨ ਆਪਾਂ ਇੱਥੋਂ ਵਧਾ ਲਾਂਗੇ, ਕਿਉਂਕਿ ਬਾਕੀ ਸੂਟ ਦੀ ਫਿਟਿੰਗ ਹੈ ਜਿਹੜੀ ਉਹ ਤਾਂ ਨੀਚੋਂ ਤਾਂ ਜਮਾਂ ਸਹੀ ਹੈ, ਬਸ ਉੱਪਰੋਂ ਉੱਪਰੋਂ ਸੈੱਟ ਕਰਨ ਵਾਲੀ ਹੈ, ਕਿਉਂਕਿ ਉੱਪਰੋਂ ਮਾਰਜਨ ਘੱਟ ਹੈਗਾ ਅਤੇ ਉਹਦੇ ਨਾਲ ਮਾਰਜਨ ਇਹ ਵੱਧ ਜੂਗਾ ਜਦੋਂ ਆਪਾਂ ਇੱਥੇ ਅਟੈਚ ਕਰ ਲਾਂਗੇ, ਦੋਨੋਂ ਸਾਈਡ 'ਤੇ ਅਟੈਚ ਕਰ ਲਾਂਗੇ। ਬਾਕੀ ਤੁਹਾਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ ਹੈ ਨਾ ਜਿਵੇਂ ਇਹਦਾ ਅਟੈਚ ਕਰਾਂਗੇ ਕੱਪੜਾ ਤਾਂ ਆਪਾਂ ਉਹ ਸਾਰਾ ਉਹਦੇ 'ਚ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਨੇ ਕਿਵੇਂ ਇਹਦਾ ਹੱਲ ਕੀਤਾ।
ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਹੋਊਗਾ ਜਿਵੇਂ ਅਮਨ ਨੇ ਤੁਹਾਨੂੰ ਦੱਸਿਆ ਹੈ ਨਾ ਵੀ ਜਿਵੇਂ ਇਹ ਕੱਪੜਾ ਸੀਗਾ, ਇਹਦੇ ਵਿੱਚ ਮਾਰਜਨ ਬਿਲਕੁਲ ਨਹੀਂ ਸੀਗਾ, ਅਤੇ ਇਹਦੇ ਨਾਲ ਦਾ ਮਿਲਦਾ ਜੁਲਦਾ ਕੱਪੜਾ ਇਹਦੇ ਨਾਲ ਅਟੈਚ ਕਰਕੇ ਜਾਂ ਬੈਲਟ ਦੇ ਵਿੱਚੋਂ ਕੱਪੜਾ ਕੱਢ ਕੇ ਹੈ ਨਾ ਇਹਦਾ ਮਾਰਜਨ ਵਧਾਇਆ ਜਾਊਗਾ ਅਤੇ ਉਸ ਤੋਂ ਬਾਅਦ ਇਹਨੂੰ ਖੁੱਲ੍ਹਾ ਕੀਤਾ ਜਾਊਗਾ। ਕਿਉਂ ਇੱਕੋ ਇੱਕ ਇਹਦਾ ਇਹੀ ਤਰੀਕਾ, ਕਿਉਂਕਿ ਇਹਦੇ ਵਿੱਚ ਮਾਰਜਨ ਹੈ ਨਹੀਂ ਗਾ, ਆਪਾਂ ਨੂੰ ਕੱਪੜਾ ਅਟੈਚ ਕਰਨਾ ਪਊਗਾ। ਅਤੇ ਵੀਡੀਓ ਲੰਬੀ ਬਣਨ ਕਰਕੇ ਇਹਦੇ ਵਿੱਚ ਆਪਾਂ ਤੁਹਾਨੂੰ ਅੱਜ ਇੰਨਾ ਹੀ ਦੱਸ ਪਾਏ, ਅਤੇ ਇਹਦਾ ਪਾਰਟ 2 ਆਪਾਂ ਜ਼ਰੂਰ ਪਾਵਾਂਗੇ ਅਤੇ ਉਹਦੇ ਵਿੱਚ ਹੈ ਨਾ ਪ੍ਰੋਪਰ ਸਾਰਾ ਸੂਟ ਜੜ ਕੇ ਪੂਰੇ ਡਿਟੇਲ ਦੇ ਵਿੱਚ ਦਿਖਾਵਾਂਗੇ ਤੁਹਾਨੂੰ ਵੀ ਕਿਵੇਂ ਖੁੱਲ੍ਹਾ ਕੀਤਾ, ਕਿਉਂਕਿ ਇਹ ਪੱਕੀ ਪਾਵਾਂਗੇ ਵੀਡੀਓ ਅਸੀਂ, ਕਿਉਂਕਿ ਅਮਨ ਦਾ ਖੁਦ ਦਾ ਸੂਟ ਆ ਅਤੇ ਅਮਨ ਇਹਨੂੰ ਖੁੱਲ੍ਹਾ ਕਰਕੇ ਤੁਹਾਨੂੰ ਪਾ ਕੇ ਵੀ ਦਿਖਾਉਣਗੇ ਵੀ ਕਿੱਦਾਂ ਦੀ ਸੈਟਿੰਗ ਹੋਈ। ਚਲੋ, ਜਿਹੜੇ ਨਵੇਂ ਭੈਣ ਭਰਾ ਜੁੜਦੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਬੈਲ ਆਈਕਨ ਨੂੰ ਵੀ ਦੱਬਿਓ, ਅਤੇ ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਜ਼ਰੂਰ ਹਾਜ਼ਰ ਹੋਵਾਂਗੇ। ਜੇਕਰ ਕੋਈ ਗਲਤੀ ਹੋਈ ਹੋਵੇ ਤਾਂ ਸਾਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।